ਇਹ ਰੂਟਰ ਹੋਣਾ ਜੀ ਵੱਡੇ ਹੋਣ ਜਿਹੜੇ ਜਿਸਤਰੀ ਸਾਹਿਬ ਹਾਂਜੀ ਇਹ ਆਪਾਂ ਕਾਨੂੰਨ ਮੁਤਾਬਕ ਲਾ ਸਕਦੇ ਹਾਂ ਗੱਡੀ ਦੇ ਨਹੀਂ ਨਹੀਂ ਲਾ ਸਕਦੇ ਬੱਚੋ ਬੜਾ ਤੈਨੂੰ ਪਿਆਰ ਨਾਲ ਸਮਝਾਈਗਾ ਨਾ ਸ਼ਹਿਰ ਦੇ ਵਿੱਚ ਐਜਾ ਮਾਹੌਲ ਕਰੋ ਕਿ ਸਾਡੇ ਸ਼ਹਿਰ ਦੀ ਕੋਈ ਬਾਹਰ ਖਬਰ ਲੱਗੇ ਨਾ ਕੋਈ ਲੱਗੇ ਤੁਹਾਨੂੰ ਬੜੇ ਬੜੀ ਸਮਝਾਇਆ ਕਿ ਇਹ ਪ੍ਰੈਸ਼ਰ ਹੋਣਾ ਰੂਟਰ ਹੋਣਾ ਵੱਡੇ ਉਹ ਨਹੀਂ ਲਵਾਉਣੇ ਤੇ ਬੇਟਾ ਜਿਸ ਦਿਨ ਤੂੰ ਵਜਾ ਰਿਹਾ ਸੀਗਾ ਤੇ ਰੂਟਰ ਹੋਣ ਜਦੋਂ ਵਜਾਇਆ ਸੀ ਤੈਨੂੰ ਇਹ ਨਹੀਂ ਸੀ ਪਤਾ ਤੇ ਤੇਰੇ ਅੱਗੇ ਕੌਣ ਜਾ ਰਿਹਾ ਠੀਕ ਹੈ ਉਹਨੇ ਤੇਰੀ ਗੱਡੀ ਦਾ ਨੰਬਰ ਨੋਟ ਕਰਕੇ ਤੇ ਮੇਰੇ WhatsApp ਤੇ ਉੱਪਰ ਪਾਇਆ ਐ ਗੱਡੀ ਹੈ ਜੀ ਇਹ ਸ਼ਹਿਰ ਦੇ ਵਿੱਚ ਅਤੰਕਮ ਚ ਜਾ ਰਹੀ ਹੈ ਬੜੇ ਯੋਰ ਯੋਰ ਨਾਲ ਪ੍ਰੈਸ਼ ਜਿਹੜਾ ਹੋ ਰਿਹਾ ਉਹ ਜਾ ਰਹੀ ਹੈ ਫਿਰ ਅਸੀਂ ਇਹਦਾ ਐਡਰੈਸ ਸੀਗਾ ਮਨਜੋਗ ਆਟੋ ਸਾਬ ਦੇ ਦਫ਼ਤਰੋਂ ਕਢਵਾਇਆ ਤੇ ਕਢਵਾ ਕੇ ਤੁਹਾਡੇ ਘਰ ਆਏ ਆ ਅਸੀਂ ਸਿਰਫ ਇੱਕ ਮੈਸੇਜ ਦੇਣ ਵਾਸਤੇ ਆਏ ਆ ਕਿ ਬੱਚੇਓ ਇਦਾਂ ਨਹੀਂ ਕਰਨਾ ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਇਸ ਟਾਈਮ ਜਿਹੜੇ ਆ ਮਨਜੋਗ ਐਸਐਸਪੀ ਜੀ ਸਿਲੰਦਰ ਲੰਬਾ ਜੀ ਕਿ ਡੀਆਈਜੀ ਸਾਹਿਬ ਸ਼੍ਰੀ ਹਰਮਨਵੀਰ ਸਿੰਘ ਦੀ ਗੱਲ ਜਲੰਧਰ ਰੇਂਜ ਉਹਨਾਂ ਨੇ ਬਹੁਤ ਸਖਤਾਈ ਕੀਤੀ ਹੈ ਇਹਨਾਂ ਚੀਜ਼ਾਂ ਨੂੰ ਤੇ ਮੇਰੀ ਹੰਬਰ ਰਿਕਵੈਸਟ ਹੈ ਕਿ ਪੇਰੈਂਟਸ ਵੀ ਬੱਚਿਆਂ ਨੂੰ ਸਮਝਾਉਣ ਕਿ ਇਦਾਂ ਦੀ ਹਰਕਤਾਂ ਜਿਹੜੀਆਂ ਬੱਚੇ ਨਾ ਕਰਨ ਉਹਨਾਂ ਬੱਚਾ ਇਸ ਟਾਈਮ ਤੇ ਨਹੀਂ ਮੌਜੂਦ ਹੈਗਾ ਇੱਥੇ ਆ ਉਹਨਾਂ ਦੇ ਗਿਫਟ ਹੈ ਇਹ ਮਾਨੂੰ ਤੇ ਚੱਲਿਆ ਤੇ ਉਹਨੂੰ ਸਮਝਾ ਚੱਲਿਆ ਕਿ ਪੁੱਤ ਅੱਗੇ ਤੋਂ ਜਿਹੜੀ ਇਹ ਜਿਹੀ ਗਲਤੀ ਹੈ ਉਹ ਨਹੀਂ ਕਰਨੀ ਤੇ ਬੱਚੇ ਨੂੰ ਸਮਝਾਓ ਅਗਰ ਬੱਚੇ ਤੁਹਾਡੇ ਕਹਿਣਾ ਨਹੀਂ ਲੱਗਦੇ ਤੇ ਫਿਰ ਆਪਾਂ ਇਹ ਗਿਫਟ ਦੇ ਕੇ ਉਹਨਾਂ ਬੱਚਿਆਂ ਨੂੰ ਸਮਝਾਵਾਂਗੇ ਕਿ ਕੋਈ ਇਦਾਂ ਨਹੀਂ ਕਰਦਾ ਔਰ ਮੈਂ ਤੁਹਾਨੂੰ ਇੱਕ ਹੰਬਰ ਇਹ ਰਿਕਵੈਸਟ ਕਰਦਾ ਇਹ ਚਾਰਾਂ ਬੱਚੇ ਨੂੰ ਕਹਵੇ ਕੋ ਖੁਦ ਆਪਣੀ ਜਿਹੜਾ ਉਹ ਜੇਬ ਖਰਚਾ ਹੈ ਉਹਦੇ ਵਿੱਚੋਂ ਖੋਤੇ ਉਹਨੂੰ ਪਤਾ ਲੱਗੇ ਕਿ ਮੈਂ ਇਹ ਅੱਗੇ ਤੁਸੀਂ ਜਿਹੜਾ ਜੁਰਮ ਹੈ ਉਹ ਨਹੀਂ ਕਰਨਾ ਮੈਂ ਰਿਕਵੈਸਟ ਕਰੂੰਗਾ ਬੱਚਾ ਕਰੰਦਾਰ ਉਹਨੂੰ ਬੜਾ ਪਿਆਰ ਨਾਲ ਸਮਝਾਉਣਾ ਡਾਂਟ ਨਹੀਂ ਮਾਰਨੀ ਕੁਝ ਨਹੀਂ ਕਰਨਾ ਉਹਨੂੰ ਪਿਆਰ ਨਾਲ ਸਮਝਾਉਣਾ ਅਸੀਂ ਜੋ ਕਾਨੂੰਨ ਮੁਤਾਬਕ ਇਹਦਾ ਅਫੈਂਸ ਜੋ ਜੁਰਮ ਬਣਦਾ ਸੀ ਉਹ ਅਸੀਂ ਕਰਦੇ ਪਲੀਜ਼ ਮੈਂ ਹੋਰ ਵੀ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਬੇਟਾ ਤੁਸੀਂ ਇਹ ਮਤ ਸਮਝੋ ਕਿ ਤੁਸੀਂ ਸ਼ਹਿਰਪੁਰ ਡਿਸਟ੍ਰਿਕਟ ਦੇ ਵਿੱਚ ਟ੍ਰੈਪ ਕਰੂਲਾਂ ਦੀ ਵਾਇਲੇਸ਼ਨ ਕਰਕੇ ਤੇ ਤੁਸੀਂ ਵੱਜੋਗੇ ਅਸੀਂ ਤੁਹਾਡੇ ਘਰ ਤੱਕ ਵੀ ਅਮਨ ਥੈਂਕ ਯੂ